ਸੱਜਣੋ, ਜ਼ਿੰਦਗੀ ਦੇ ਹਰ ਮੋੜ 'ਤੇ ਕਈ ਵਾਰ ਅਜਿਹੇ ਹਾਲਾਤ ਆਉਂਦੇ ਹਨ ਜੋ ਸਾਨੂੰ ਮਾੜੇ ਜਾਂ ਦੁਖੀ ਕਰਨ ਵਾਲੇ ਲੱਗਦੇ ਹੈ, ਪਰ ਅਸਲ ਵਿੱਚ ਉਹੀ ਹਾਲਾਤ ਸਾਡੇ ਲਈ ਰੱਬ ਦੀ ਵੱਡੀ ਮਿਹਰ ਹੁੰਦੇ ਹਨ। ਆਓ ਸੁਣਦੇ ਹਾਂ ਇੱਕ ਕਹਾਣੀ, ਰੱਬ ਸਦਾ ਚੰਗਾ ਹੀ ਕਰਦਾ ਹੈ। ਇੱਕ ਵਾਰ ਦੀ ਜ਼ਿਕਰ ਹੈ, ਇੱਕ ਵਪਾਰੀ ਵੱਡੇ ਸ਼ਹਿਰ ਤੋਂ ਬਹੁਤ ਸਾਰਾ ਪੈਸਾ ਕਮਾ ਕੇ ਆਪਣੇ ਪਿੰਡ ਵੱਲ ਜਾ ਰਿਹਾ ਸੀ। ਉਸ ਦੇ ਕੋਲ ਸੋਨੇ ਚਾਂਦੀ ਦੇ ਗਹਿਣੇ, ਕੱਪੜੇ ਤੇ ਪੈਸਿਆਂ ਨਾਲ ਭਰੀਆਂ ਥੈਲੀਆਂ ਸਨ। ਉਹ ਘੋੜੇ 'ਤੇ ਬੈਠਾ ਬੜੀ ਖੁਸ਼ੀ ਨਾਲ ਆਪਣੇ ਘਰ ਵੱਲ ਨੂੰ ਜਾ ਰਿਹਾ ਸੀ, ਪਰ ਘਰ ਤੱਕ ਪਹੁੰਚਣ ਲਈ ਉਸ ਨੂੰ ਜੰਗਲ ਵਿੱਚੋਂ ਲੰਘਣਾ ਪੈਣਾ ਸੀ। ਅਚਾਨਕ ਕੀ ਹੋਇਆ, ਜੰਗਲ ਦੇ ਵਿਚਕਾਰ ਪਹੁੰਚਦਿਆਂ ਪਹੁੰਚਦਿਆਂ ਇੱਕਦਮ ਤੇਜ਼ ਵਰਖਾ ਸ਼ੁਰੂ ਹੋ ਗਈ। ਮੀਂਹ ਦੇ ਨਾਲ ਠੰਡੀ ਹਵਾਵਾਂ ਚੱਲਣ ਲੱਗ ਪਈਆਂ ਤੇ ਵਪਾਰੀ ਦਾ ਸਾਰਾ ਸਮਾਨ ਗਿੱਲਾ ਹੋ ਗਿਆ। ਉਹਦਾ ਘੋੜਾ ਵੀ ਕੰਬਣ ਲੱਗ ਪਿਆ। ਵਪਾਰੀ ਗੁੱਸੇ ਵਿੱਚ ਆ ਗਿਆ ਤੇ ਬੁੜਬੁੜਾਉਣ ਲੱਗਾ, "ਹੇ ਰੱਬਾ, ਇਹ ਕੀ ਕਰ ਰਿਹਾ? ਮੈਂ ਤਾਂ ਤੈਨੂੰ ਇੰਨਾ ਸਮਾਨ ਲੈ ਕੇ ਘਰ ਜਾ ਰਿਹਾ, ਪਰ ਤੂੰ ਮੀਂਹ ਪਾ ਤਾ। ਮੇਰੇ ਨਾਲ ਤਾਂ ਇਹ ਵੱਡਾ ਧੋਖਾ ਹੋ ਗਿਆ ਨਾ।" ਜਦੋਂ ਵੀ ਠੰਡੀ ਹਵਾ ਉਹਦੇ ਚਿਹਰੇ ਨਾਲ ਟਕਰਾਉਂਦੀ, ਉਹ ਰੱਬ ਨੂੰ ਗਾਲ੍ਹਾਂ ਕੱਢਣ ਲੱਗਦਾ। ਅਚਾਨਕ ਜੰਗਲ ਦੇ ਇੱਕ ਮੋੜ 'ਤੇ ਦੋ ਡਾਕੂ ਉਹਦੇ ਸਾਹਮਣੇ ਆ ਗਏ। ਉਹਨਾਂ ਦੇ ਹੱਥਾਂ ਵਿੱਚ ਰਾਈਫਲਾਂ ਸਨ। ਉਹ ਚੀਕੇ, "ਖੜ੍ਹ ਜਾ ਵਪਾਰੀ, ਸਾਰਾ ਸਮਾਨ ਸਾਡੇ ਹਵਾਲੇ ਕਰ ਦੇ ਚੁੱਪਚਾਪ।" ਵਪਾਰੀ ਡਰ ਗਿਆ। ਉਹਨੇ ਘੋੜੇ ਨੂੰ ਮੋੜ ਕੇ ਭੱਜਣ ਦੀ ਕੋਸ਼ਿਸ਼ ਕੀਤੀ। ਡਾਕੂਆਂ ਨੇ ਉਹਦੇ ਪਿੱਛੇ ਗੋਲੀ ਚਲਾਈ, ਪਰ ਕੀ ਹੋਇਆ, ਗੋਲੀ ਚੱਲੀ ਹੀ ਨਹੀਂ। ਡਾਕੂਆਂ ਨੇ ਮੁੜ ਕੇ ਕੋਸ਼ਿਸ਼ ਕੀਤੀ ਗੋਲੀ ਚਲਾਉਣ ਦੀ, ਪਰ ਬੰਦੂਕ ਬਿਲਕੁਲ ਗਿੱਲੀ ਹੋ ਚੁੱਕੀ ਸੀ। ਮੀਂਹ ਨੇ ਅਸਲੇ ਦਾ ਸਾਰਾ ਕਾਰਤੂਸ ਖਰਾਬ ਕਰ ਦਿੱਤਾ ਸੀ। ਵਪਾਰੀ ਘੋੜੇ ਨੂੰ ਦੌੜਾ ਕੇ ਸੁਰੱਖਿਅਤ ਜਗ੍ਹਾ 'ਤੇ ਪਹੁੰਚ ਗਿਆ ਤੇ ਉੱਥੋਂ ਨਿਕਲ ਗਿਆ। ਹੁਣ ਵਪਾਰੀ ਨੂੰ ਸਮਝ ਆ ਗਈ ਸੀ ਕਿ ਜਿਹੜਾ ਮੀਂਹ ਕੁਝ ਸਮਾਂ ਪਹਿਲਾਂ ਉਸ ਨੂੰ ਬੁਰਾ ਲੱਗ ਰਿਹਾ ਸੀ, ਉਹੀ ਮੀਂਹ ਨੇ ਉਸ ਦੀ ਜਾਨ ਬਚਾਈ ਹੈ। ਉਹ ਰੱਬ ਦੇ ਅੱਗੇ ਹੱਥ ਜੋੜ ਕੇ ਕਹਿਣ ਲੱਗਾ, "ਹੇ ਪ੍ਰਭੂ, ਤੂੰ ਜੋ ਵੀ ਕਰਦਾ ਹੈ, ਚੰਗੇ ਲਈ ਕਰਦਾ ਹੈ। ਮੈਂ ਮੂਰਖ ਤੇਰੇ ਕੰਮਾਂ ਵਿੱਚ ਨੁਕਸ ਲੱਭਦਾ ਰਿਹਾ, ਪਰ ਅੱਜ ਮੈਨੂੰ ਸਮਝ ਆ ਗਈ ਹੈ ਵੀ ਤੇਰੀ ਰਜ਼ਾ ਵਿੱਚ ਹੀ ਭਲਾਈ ਹੈ। ਤੇਰੀ ਹਰ ਰਜ਼ਾ ਚੰਗੀ ਹੁੰਦੀ ਹੈ।" ਉਹਨੇ ਲੱਖ ਲੱਖ ਧੰਨਵਾਦ ਕੀਤਾ ਤੇ ਰੱਬ ਦੀ ਬੰਦਗੀ ਕਰਦਾ ਹੋਇਆ ਘਰ ਵੱਲ ਨੂੰ ਰਵਾਨਾ ਹੋ ਗਿਆ। ਜਿਵੇਂ ਹੀ ਘਰ ਪਹੁੰਚਿਆ, ਮੀਂਹ ਰੁਕ ਚੁੱਕਿਆ ਸੀ, ਚਮਕਦਾਰ ਧੁੱਪ ਨਿਕਲ ਆਈ ਸੀ। ਵਪਾਰੀ ਨੇ ਆਪਣੇ ਪਰਿਵਾਰ ਨੂੰ ਇਹ ਸਾਰੀ ਕਹਾਣੀ ਸੁਣਾਈ ਤੇ ਕਿਹਾ, "ਬੱਚਿਓ, ਰੱਬ ਦੇ ਕੰਮਾਂ ਵਿੱਚ ਕਦੇ ਨੁਕਸ ਨਾ ਲੱਭੋ, ਉਹ ਸਦਾ ਚੰਗਾ ਹੀ ਕਰਦਾ ਹੈ। ਰੱਬ ਦੇ ਕੰਮਾਂ ਵਿੱਚ ਕਦੇ ਸ਼ਿਕਾਇਤ ਨਹੀਂ ਕਰਨੀ ਚਾਹੀਦੀ।" ਇਸ ਕਹਾਣੀ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਉਹ ਜੋ ਵੀ ਕਰਦਾ ਹੈ, ਸਾਡੀ ਭਲਾਈ ਲਈ ਕਰਦਾ ਹੈ। ਮਿਲਦੇ ਹਾਂ ਇੱਕ ਹੋਰ ਵਧੀਆ ਕਹਾਣੀ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।
ਰਾਜਸਥਾਨੀ ਲੋਕ ਕਥਾ।